ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਵੀ। ਲਓ ਜੀ, ਆਪਾਂ ਪਹੁੰਚ ਗਏ ਹਾਂ kotkapura Mandi ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਨਗ ਅੱਜ 8 ਕੇ ਆਏ ਜੀ, ਦੇਖ ਸਕਦੇ ਹੋ ਤੁਸੀਂ, 7-8 ਨਗ ਹੀ ਆਏ ਆ ਜੀ। ਤੇ ਟਾਈਮ ਹੋ ਗਿਆ 7:30 ਤੇ ਬੋਲੀ ਲੱਗੀ ਹੁਣ ਸਟਾਰਟ। ਤੇ ਦੇਖਦੇ ਹਾਂ ਅੱਜ ਫਿਰ ਕੀ ਰੇਟ ਜਾਂਦੀ ਤੂੜੀ। 5 ਮਾਰਚ 2025। ਸਾਰੇ ਕੰਬਲ ਕੁੰਬਲ
ਅੰਦਰ ਦੀ ਆ ਬਾਈ, ਅੰਦਰ ਦੀ ਤੂੜੀ ਬੋਲੋ ਬਾਈ।
ਹੁਣ ਪਤਾ ਹੀ
ਬੋਲੋ। 250 ਰੁਪਿਆ, 250, 250, 54, 60 ਰੁਪਏ। ਫਿਰ ਜਾਣੀ ਬਾਈ ਦਿੱਲੀ ਵਾਲੇ ਸਕੂਲ ਕੋਲ ਜਾਏਗਾ ਬਾਈ, ਫਰੀਦਕੋਟ ਰੋਡ ਤੇ ਸੇਮ ਨਾਲੇ ਕੋਲੇ।
ਠੀਕ ਰੋਡ ਦੇ ਆ ਸੇਵ ਨਾਲ ਡਾਕਟਰ ਸੇਵ ਨਾਲੇ ਤੋਂ ਮੁੜ ਜਾਂਦੇ ਹੁਣ।
300 ਰੁਪਿਆ ਕਿਰਾਇਆ, ਬੋਲ ਛੇਤੀ ਕਰ। ਨਹੀਂ ਜਾਣਾ।
ਚਲੋ ਇੱਥੇ ਬਣਾਓ ਲੌਕਾ ਇਹਨੂੰ।
60 ਰੁਪਏ, 60 ਰੁਪਏ, 65 ਰੁਪਏ ਆ ਗਿਆ ਬਾਈ।
ਆ ਗਏ ਬਾਬੂ ਜੀ।
70 ਰੁਪਏ, 80 ਰੁਪਏ, 85, 90 ਰੁਪਏ ਜੀ, 90 ਰੁਪਏ, 290 ਬੋਲਣਾ ਕਿ ਨਾ?
ਫੋਨ ਲਾਈ ਜਾਂਦੇ ਆ ਇੱਥੋਂ। ਬਾਈ ਇੱਕ ਸਾਰ ਹੋ ਗਈ ਤੂੜੀ।
ਇਹ ਰੋਜ਼ ਹੀ ਆਉਂਦਾ ਜੀ। 290 ਰੁਪਏ ਬਾਈ। ਬਾਈ 50 ਰੁਪਏ।
ਲਓ ਜੀ, ਪਹਿਲੀ ਟਰਾਲੀ ਲੱਗ ਗਈ, 290 ਰੁਪਏ ਲੱਗ ਗਈ ਪਹਿਲੀ ਟਰਾਲੀ ਜਿਹੜੀ। ਨਗ ਅੱਜ 8 ਕੀ ਆਏ ਆ, ਸਾਰੇ 7-8 ਨਗ ਹੀ ਆਏ ਅੱਜ। ਦੂਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ।
ਬਹੁਤ ਕੋਈ ਨਹੀਂ, ਉਹ ਵੀ ਟੱਪ ਦੂ। ਨਹੀਂ ਲੈਣੀ ਨਾ।
ਉਹ ਬਾਈ ਨੂੰ ਪੁੱਛਿਆ ਤੂੰ, ਮੈਨੂੰ ਪਤਾ ਤੂੰ ਲੈਣਾ ਹੈ। ਬੋਲੋ ਬਾਈ।
250।
55 ਰੁਪਏ, 60 ਰੁਪਏ, 65 ਰੁਪਏ, 70, 75, 80, ਹਾਂ ਬਾਈ, 85, 285 ਬੋਲਾਂਗੇ ਨੇ। 90 ਜੀ, 290 ਰੁਪਏ ਬੋਲਦਾ ਕੋਈ? 290 ਰੁਪਏ ਬਾਈ।
ਲਓ ਜੀ, ਇਹ ਵੀ ਗਈ 290 ਤੇ ਨਾ ਲੱਗੇ ਤੇ ਨਾ ਲੱਭੇ।
ਖੁੱਲੀ ਹੈ ਜੀ।
ਬੋਲ ਬਾਪੂ।
ਪੰਡਾ ਕੁਝ ਪੰਡਾ।
250 ਰੁਪਿਆ, 60 ਰੁਪਏ ਜੀ, 70 ਰੁਪਏ ਜੀ, 80 ਰੁਪਏ ਜੀ, 90 ਰੁਪਏ ਜੀ, 290 ਬੋਲਾਂਗੇ। 290 ਰੁਪਏ ਬਾਈ ਜੀ।
ਲਓ ਜੀ, ਇਹ ਵੀ 90 ਲੱਗੀ, 290, ਤਿੰਨ ਟਰਾਲੀਆਂ ਲੱਗੀਆਂ, 290 90 ਲੱਗੀਆਂ ਤਿੰਨੇ ਟਰਾਲੀਆਂ। ਅੰਦਰ ਦੀ ਤੂੜੀ ਜਿਹੜੀ 290 90 ਲੱਗੀ ਸਾਰੀਆਂ ਤਿੰਨ ਟਰਾਲੀਆਂ।
ਕੱਲ ਕੀ ਜਫਾ।
ਕੱਲ੍ਹ ਵੀ ਇਹੀ ਸੀਗਾ।
ਕਿਹਦੀ ਹੈ ਬਾਈ? ਬੋਲੋ ਜੀ। 250 ਰੁਪਿਆ, 55, 60, 65, 70, 75, 80, 85, 90, 95, 295 ਬੋਲਾਂਗੇ ਨੇ। 295 ਰੁਪਏ ਬਾਈ ਜੀ।
ਲਓ ਜੀ, ਇਹ ਲੱਗ ਗਈ 295 ਰੁਪਏ ਚੌਥੀ ਟਰਾਲੀ ਜੀ। ਪੰਜਵੀਂ ਟਰਾਲੀ ਦੇਖਦੇ ਆ ਜੀ ਕੀ ਰੇਟ ਜਾਂਦੀ ਹੈ ਜੀ। ਇਹ ਬਾਈ ਵੀ ਹਰ ਰੋਜ਼ ਆਉਂਦਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਉਹ ਅਗਾਂਹ ਫਿਰਦਾ ਵਾ।
ਬੋਲੋ ਜੀ। ਹਾਂਜੀ, 55 ਜੀ, 65 ਜੀ, 75 ਜੀ, 85 ਜੀ, 285, 90, 90 ਰੁਪਏ ਬੋਲਾਂਗੇ ਨੇ।
95 ਕਰ।
95, 300, 5, 10, 15, 315 ਬੋਲਦਾ ਕੋਈ?
5 ਕਰ।
315 ਰੁਪਏ ਬਾਈ, ਕਿੱਥੇ ਜਾਣਾ?
ਲਓ ਜੀ, ਇਹ ਲੱਗ ਗਈ ਅੱਜ 315 ਰੁਪਏ। ਰੇਟ ਗਿਆ ਤੇ ਵੱਧ ਗਿਆ ਜੀ, 300 ਤੋਂ ਪਾਰ ਹੋ ਗਿਆ ਜੀ ਰੇਟ।
ਅੰਦਰ ਦੀ ਤੂੜੀ ਬੋਲੋ ਜੀ। ਜਾਓਗੇ ਦਿੱਲੀ ਵਾਲੇ ਸਕੂਲ ਕੋਲੇ? ਹੈ? ਹਾਂ ਹਾਂ, 300 ਰੁਪਏ ਕਿਰਾਇਆ। ਬੋਲੋ ਜੀ। 250, 250, 55, 60, 65, 70, 75, 80, 85, 90, 290 ਬੋਲਾਂਗੇ ਨੇ। 95, ਕਿੱਥੇ ਜਾਣੀ ਹੈ? 95, 300, 5, 10, 15, 20, 25, 30, 35, 335 ਬੋਲਦਾ ਕੋਈ? 335 ਰੁਪਏ ਰਾਮ ਸਾਹਿਬ।
ਲਓ ਜੀ, ਅੱਜ ਇਹ ਲੱਗ ਗਈ 335 ਰੁਪਏ ਜੀ। ਅੱਜ ਮਾੜਾ ਜਿਹਾ ਰੇਟ ਥੋੜਾ ਜਿਹਾ ਬਣਿਆ ਜੀ ਅੱਜ। 335 ਰੁਪਏ ਗਈ ਹੈ ਜੀ ਇਹ ਟਰਾਲੀ। ਵਧੀਆ ਤੂੜੀ ਅੰਦਰ ਦੀ ਸਾਫ। ਆਹ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਅੰਦਰ ਦੀ ਹੈ? ਹਾਂ ਹਾਂ। ਅੰਦਰ ਦੀ ਤੂੜੀ ਬੋਲੋ ਜੀ। ਜਾਓਗੇ ਦਿੱਲੀ ਵਾਲੇ ਸਕੂਲ ਕੋਲੇ?
ਕਿੱਥੇ?
ਫਰੀਦਕੋਟ ਰੋਡ ਤੇ ਦਿੱਲੀ ਵਾਲੇ ਸਕੂਲ ਕੋਲੇ।
ਕਰਾ ਲਾਂਗੇ।
300 ਰੁਪਏ।
ਡਰ ਹੀ ਗਿਆ ਮੈਂ, ਦਿੱਲੀ ਚੜ ਗਿਆ, ਦਿੱਲੀ ਨਾ ਭੇਜ।
ਉਹ ਦਿੱਲੀ ਉਹ ਫਰੀਦਕੋਟ ਨੇੜੇ ਰਹਿ ਗਿਆ ਤਾਂ।
ਆ ਸੰਧਵਾਂ ਦੇ ਨਾਲ ਆ ਭਰਾਵਾ ਆ ਤੇ ਫਿਰ ਜਾਓਗੇ ਕਿ ਨਹੀਂ?
ਮੈਂ ਜਾਣਦਾ, ਬੱਚਾ ਪੜ੍ਹ ਰਿਹਾ।
300 ਰੁਪਏ ਹੱਥ ਹੁੰਦਾ।
400 ਦਾ।
ਉਹ ਖੜਾ ਬਾਈ ਕਰ ਲਓ।
ਹੋਰ।
ਬਈ 300 ਦਿੰਨਾ, ਪੁੱਛ ਲੈ।
ਉਹ ਯਾਰ ਰੇਟ ਵੀ ਵਧੂਗਾ।
ਨਹੀਂ 300 ਚੱਲਦਾ ਯਾਰ, 300 ਚੱਲਦਾ ਅੱਜ।
250 ਰੁਪਿਆ, 55, 60, 65, 70, 75, 80, 85, 90, 95, 295 ਬੋਲਾ ਬਾਬਾ। 300, 5, 10, 15, ਹਾਂ 15 ਬੋਲਾਂਗੇ ਨੇ।
ਕਰ ਦੇਖਣਾ।
315 ਰੁਪਏ ਦਿੱਲੀ ਵਾਲੇ ਸਕੂਲ ਕੋਲੇ ਬਈ।
ਲਓ ਜੀ, ਇਹ ਵੀ 315 ਰੁਪਏ ਲੱਗ ਗਈ ਅੱਜ ਜਿਹੜੀ ਤੂੜੀ ਆ। ਤੇ ਵੀਡੀਓ ਨੂੰ ਕਰੋ ਸ਼ੇਅਰ ਜੀ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ।